ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਮਾਨਸਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਜਿਵੇਂ ਕਿ ਹੁਣ ਚੱਲੀ ਜਾਂਦਾ, ਬਹੁਤ ਹੁਣ ਵੀਡੀਓ ਆਈ ਜਾਂਦੇ, ਨਿਹੰਗ ਸਿੰਘ ਨਿਹੰਗਾਂ ਨਾਲ ਹੀ ਲੜਨ ਲੜੀ ਜਾਂਦੇ ਨੇ ਅਕਾਲ ਮੂਵੀ ਨੂੰ ਲੈ ਕੇ। ਮੈਂ ਦੇਖੋ ਉਹੀ ਗੱਲ ਵੀ ਆਪਾਂ ਜਿੰਨਾ ਚਿਰ ਮੂਵੀ ਨਹੀਂ ਦੇਖੀ ਸੀ, ਆਪਾਂ ਕੁਛ ਨਹੀਂ ਕਹਿ ਸਕਦੇ ਸੀ। ਅੱਜ ਮੂਵੀ ਦੇਖ ਕੇ ਆਏ ਹਾਂ ਅਕਾਲ ਮੂਵੀ, ਅਤੇ ਸਾਨੂੰ ਤਾਂ ਦੇਖੋ ਉਹਦੇ ਵਿੱਚ ਕੋਈ ਇਤਰਾਜ਼ਯੋਗ ਕੋਈ ਚੀਜ਼ ਨਹੀਂ ਲੱਗੀ। ਜੇ ਕੋਈ ਪੰਜਾਬੀ ਇੰਡਸਟਰੀ ਕੋਈ ਚੰਗੀ ਚੀਜ਼ ਦਿਖਾਉਣਾ ਚਾਹੁੰਦੀ ਹੈ, ਯੋਧਿਆਂ ਦਾ ਇਤਿਹਾਸ ਦਿਖਾਉਣਾ ਚਾਹੁੰਦੀ ਹੈ, ਤਾਂ ਆਪਾਂ ਕਿਉਂ ਉਹਨੂੰ ਅੱਗੇ ਕਿਉਂ ਨਹੀਂ ਆਉਣ ਦਿੰਦੇ? ਹੁਣ ਇਹਦਾ ਵਿਰੋਧ ਕਰਦੇ ਆ ਅਤੇ ਪ੍ਰੋਡਿਊਸਰ ਹੈ gippy grewal ਨੇ ਪੈਸਾ ਲਾਇਆ, ਜੇ ਉਹ ਬੰਦੇ ਨੂੰ ਹੁਣ ਸੱਟ ਲੱਗ ਗਈ, ਫਿਲਮ ਨਾ ਚੱਲੀ, ਉਹ ਦੁਬਾਰੇ ਇਹੋ ਜਿਹੀ ਫਿਲਮ ਕਿਉਂ ਬਣਾਊਗਾ? ਬੰਦੇ ਨੇ ਜਜ਼ਬਾ ਕੀਤਾ ਹੈ, ਬੰਦਾ ਦੇਖੋ ਐਡਾ ਉਹ ਹੋਇਆ ਗਾ, ਬੰਦੇ ਨੇ ਹੌਸਲਾ ਕੀਤਾ ਗਾ, ਐਡੀ ਤਕੜੀ ਫਿਲਮ ਬਣਾਈ ਆ ਵੀ ਉਹਦੇ ਵਿੱਚ ਨਾ ਤਾਂ ਉਹਨੇ ਕੋਈ ਸਿੱਖ ਇਤਿਹਾਸ ਦਾ ਕੋਈ ਵੀ ਮਤਲਬ ਕਿ ਕਿਸੇ ਯੋਧੇ ਬਾਰੇ ਨਹੀਂ ਗੱਲ ਕੀਤੀ, ਉਹਨੇ ਸਿਰਫ ਇੱਕ ਸਿੱਖਾਂ ਦਾ ਇੱਕ ਕਾਲਪਨਿਕ ਕਾਲਪਨਿਕ ਨਾਂ ਲੈਤਾ ਅਕਾਲ ਸਿੰਘ, ਵੀ ਸਿੱਖ ਕਿੰਨੇ ਸੂਰਬੀਰ ਨੇ, ਉਹ ਚੀਜ਼ ਦਿਖਾਈ ਹੈ। ਅਤੇ ਇਹਨੂੰ ਵੀਰ ਬਣ ਕੇ ਮੇਰੀ ਹੱਥ ਬੰਨ੍ਹ ਕੇ ਸਾਰੇ ਜਥੇਬੰਦੀਆਂ ਨੂੰ, ਮੈਨੂੰ ਪਤਾ ਵੀ ਥੋੜ੍ਹਾ ਜਿਹਾ ਕੁਛ ਨਾ ਕੁਛ ਪ੍ਰਸ਼ਾਸਨ ਦੇ ਹੱਥਾਂ 'ਚ ਹੁੰਦਾ ਗਾ, ਕੋਈ ਕਿਸੇ ਨੂੰ ਵਿਗਾੜ ਦਿੰਦਾ ਵੀ ਇਹਦੀ ਫਿਲਮ ਨਾ ਇਹ ਕੰਮ ਕਾਰੋਬਾਰ ਨਾ ਕਰ ਜੇ, ਹੋ ਸਕਦਾ ਵੀ ਵਿੱਚ ਇਹਦੇ ਵਿੱਚ ਕਿਸੇ ਨਾ ਕਿਸੇ ਹੀਰੋ ਐਕਟਰ ਦੀ ਹੱਥ ਹੋਵੇ, ਪਾਵਰਸ਼ਾਲੀ ਬੰਦੇ ਦੀ ਹੱਥ ਹੈ। ਦੇਖੋ ਇਤਰਾਜ਼ਯੋਗ ਤਾਂ ਉਹ 'ਚ ਕੋਈ ਸੀਨ ਲੱਗਿਆ ਨਹੀਂ, ਕੋਈ ਉਹਨਾਂ ਨੇ ਕੋਈ ਕਿਸੇ ਚੀਜ਼ ਦੀ ਬੇਅਦਬੀ ਨਹੀਂ ਕੀਤੀ। ਅਤੇ ਬਾਕੀ gippy grewal ਦਾ ਪੁੱਤਰਾਂ ਨੇ ਬਹੁਤ ਸੋਹਣਾ ਰੋਲ ਕੀਤਾ, ਨਿਮਰਤ ਖਹਿਰਾ ਨੇ ਬਹੁਤ ਸੋਹਣਾ ਰੋਲ ਕੀਤਾ, ਜੰਗੀ ਨੇ ਜਿਹੜਾ ਉਹਦੇ ਵਿੱਚ ਵਿਲਨ ਹੈ ਪੰਕਜ ਧੀਰ ਦਾ ਮੁੰਡਾ, ਉਹਨੇ ਬਹੁਤ ਤਕੜਾ ਰੋਲ ਕੀਤਾ। ਅਤੇ ਹੋਰ ਵੀ ਸਾਰੇ ਕਲਾਕਾਰਾਂ ਨੇ, ਆਪਣਾ Gurpreet ghugi ਨੇ, ਸਾਰੇ ਕਲਾਕਾਰਾਂ ਨੇ ਚੰਗਾ ਰੋਲ ਕੀਤਾ। ਅਤੇ ਸਾਨੂੰ ਤਾਂ ਦੇਖੋ ਐਪਰੀਸ਼ੀਏਟ ਕਰਨਾ ਚਾਹੀਦਾ ਮੂਵੀ ਨੂੰ।
ਵੀ ਇਹਦੇ ਬਾਰੇ ਕੋਈ ਗਲਤ ਚੀਜ਼ ਤਾਂ ਹੈ ਨਹੀਂ ਦੇਖੋ। ਪਰ ਮੇਰਾ ਵੀਰ, ਇਹ ਤੁਸੀਂ ਨਾ ਕਰੋ, ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਇੰਨੀ ਸੋਹਣੀ ਫਿਲਮ ਬਣੀ ਹੈ, ਇਹਨੂੰ ਨਾ ਮੇਰਾ ਵੀਰ ਬਣ ਕੇ ਜਿੱਥੇ ਤੁਸੀਂ ਕਹੋਗੇ, ਜਿੱਥੇ ਸਾਨੂੰ ਵੀ ਲੱਗਿਆ ਵੀ ਭਾਈ ਆਹ ਪੰਜਾਬ ਦਾ, ਜਿਵੇਂ ਕਿ ਹੁਣ ਸਤਾਈ ਤਰੀਕ ਦੀ ਕੋਈ ਉਹ ਕਿਹੜੇ ਸੀ, ਆਪਾਂ ਚਲੋ ਉਹਨਾਂ ਬਾਰੇ ਬਾਹਲਾ ਨਹੀਂ ਕਰ, ਸਤਾਈ ਤਰੀਕ ਨੂੰ ਜਿਹੜੀ ਅੰਮ੍ਰਿਤਸਰ ਰੈਲੀ ਸੀ, ਗੇ ਰੈਲੀ, ਅਤੇ ਉਹਦੇ ਬਾਰੇ ਜਦੋਂ ਸਿੱਖ ਜਥੇਬੰਦੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਹਨਾਂ ਦਾ ਵਿਰੋਧ ਕਰਤਾ ਵੀ ਤੁਸੀਂ ਇੱਥੇ ਨਾ ਆਇਓ, ਤੁਹਾਡੀ ਛਿੱਤਰ ਪਰੇਡ ਹੋਊਗੀ, ਸਿੱਧੇ ਸ਼ਬਦਾਂ 'ਚ। ਤਾਂ ਉਹਨਾਂ ਨੇ ਉਹ ਕੈਂਸਲ ਕਰਤੀ। ਹਾਲਾਂਕਿ ਜਿਹੜੀ ਉਹ ਪਰੇਡ ਕਰਾਉਣੀ ਵੀ ਬਹੁਤ ਵੱਡੀ ਸਿਆਸਤ ਹੈ ਵੀ ਯੋਧਿਆਂ ਦੀ ਕੌਮ ਨੂੰ ਯਾਰ ਉਹਨਾਂ ਦਸਤਾਰਾਂ ਬੰਨ੍ਹੀਆਂ ਨੇ ਅਤੇ ਉਹ ਕੀ ਕਰੀ ਜਾਂਦੇ ਨੇ ਯਾਰ। ਠੀਕ ਹੈ, ਕਿਸੇ 'ਚ ਕੋਈ ਕਣ ਹੋ ਗਏ ਯਾਰ, ਉਹਨੂੰ ਪਰਦੇ 'ਚ ਰੱਖ ਲਓ। ਇਹ ਇਹ ਸਿੱਖ ਥੋੜ੍ਹੀ ਨੇ ਇਹਨਾਂ ਦੀ ਜਦੋਂ ਯਾਰ ਇਹ ਇਹਨਾਂ ਨੂੰ ਕਿਵੇਂ ਐਪਰੀਸ਼ੀਏਟ ਕਰਨਗੇ ਸਾਡੇ ਬੱਚੇ ਵੀ ਆਹ ਯਾਰ ਆਹ ਪੰਜਾਬੀ ਨੇ, ਇਹਨਾਂ ਦਸਤਾਰਾਂ ਬੰਨ੍ਹੀਆਂ ਨੇ। ਹੁਣ ਮੇਰੀ ਇੱਕ ਜਥੇਬੰਦੀਆਂ ਨੂੰ ਬੇਨਤੀ ਹੈ, ਚਲੋ ਮੈਂ ਬਾਹਲਾ ਉਹ ਨਹੀਂ ਕਰਦਾ, ਜਦੋਂ ਬਾਲੀਵੁੱਡ ਫਿਲਮਾਂ 'ਚ ਜੌਨੀ ਲੀਵਰ ਨੇ ਹਿੰਦੁ ਰਾਜਾ ਹਿੰਦੁਸਤਾਨੀ ਦੇ ਵਿੱਚ ਇੱਕ ਕਿਰਦਾਰ ਨਿਭਾਇਆ ਸੀ ਪੰਜਾਬੀ ਦਾ, ਬਾਦਲ ਮੂਵੀ 'ਚ ਨਿਭਾਇਆ ਪੰਜਾਬੀ ਦਾ ਕਿਰਦਾਰ, ਕੀ ਪੰਜਾਬੀ ਯਾਰ ਇਹੋ ਜਿਹੇ ਨੇ, ਇਹੋ ਜਿਹੇ ਸਰਦਾਰ ਨੇ ਪੰਜਾਬੀ? gippy grewal ਨੇ ਨਾਲੇ ਪਿੱਛੇ ਜਿਹੇ ਕਾਨਫਰੰਸ ਹੋ ਕੇ ਹਟੀ ਆ, ਉੱਥੇ ਬਹੁਤ ਸੋਹਣਾ ਸਵਾਲ ਵੀ ਕੀਤਾ ਆਪਣੇ ਸਿਮਰਜੋਤ ਮੱਕੜ, ਉਹਨੇ ਕਰਨ ਜੌਹਰ ਨੂੰ ਕਿਹਾ ਸੀ ਵੀ ਤੁਸੀਂ ਇਹ ਫਿਲਮਾਂ 'ਚ ਜਿਹੜੇ ਤੁਸੀਂ ਇਹੋ ਜਿਹੇ ਦਿਖਾਉਂਦੇ ਹੋ, ਸਰਦਾਰ ਇਹੋ ਜਿਹੇ ਨਹੀਂ ਹੈਗੇ, ਸਰਦਾਰਾਂ ਦੇ ਰੁਤਬੇ ਬਹੁਤ ਵੱਡੇ ਨੇ। gippy grewal ਨੇ ਉਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਬੰਦੇ ਨੇ ਪਹਿਲੀ ਵਾਰ ਕੋਸ਼ਿਸ਼ ਕੀਤੀ, ਕੋਈ ਉੱਨੀ ਇੱਕੀ ਹੋ ਗਈ ਹੋਵੇ, ਆਪਾਂ ਨੂੰ ਉਹ ਚੀਜ਼ ਮਾਫ ਕਰਕੇ ਉਸ ਬੰਦੇ ਨੂੰ ਦੱਸਣਾ ਚਾਹੀਦਾ ਵੀ ਭਾਈ ਤੂੰ ਇਹ ਚੀਜ਼ ਨੂੰ ਇੰਜ ਕਰ ਲੇਂਗਾ ਤਾਂ ਬਹੁਤ ਚੰਗੀ ਲੱਗੂ, ਸਿੱਖ ਇਤਿਹਾਸ 'ਚ ਵੀ ਨਿਹੰਗ ਜਥੇ ਸਾਰਿਆਂ ਨੂੰ ਚੰਗੀ ਲੱਗੂ, ਹੋਰ ਵਧੀਆ ਹੋਊਗਾ ਅਤੇ ਉਹ ਬੰਦਾ ਅੱਗੇ ਤੋਂ ਹੋਰ ਅੱਗੇ ਆਉਣਗੇ। ਹੁਣ ਜੇ ਇਹਦਾ ਵਿਰੋਧ ਕਰੀਏ, ਕਈ ਸਿਨੇਮੇ ਘਰਾਂ 'ਚ ਲੱਗਣ ਨਹੀਂ ਦੇ ਰਹੇ, ਫਿਰ ਕਿੱਧਰ ਜਾਊਗਾ? ਫਿਰ ਤਾਂ ਯਾਰ ਉਹੀ ਗੱਲ, ਫਿਰ ਉਹਨਾਂ ਨੂੰ ਤਾਂ ਤੁਸੀਂ ਹਟਾ ਨਹੀਂ ਸਕਦੇ, ਆਹ ਰੀਲਾਂ ਪਾਉਂਦੇ ਨੇ ਕੁੜੇ। ਬਸ ਹੁਣ ਹੱਥ ਜੋੜ ਕੇ ਬੇਨਤੀ ਆ ਵੀ ਕਾਹਨੂੰ ਉਹਨਾਂ ਚੀਜ਼ਾਂ 'ਚ ਆਪਾਂ ਨਾ ਆਈਏ। ਅਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜਾ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਦਾ, ਠੀਕ ਹੈ, ਉਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ, ਫਿਲਮ ਨੂੰ ਚੱਲਣ ਦਿੱਤਾ ਜਾਵੇ, ਲੋਕਾਂ ਨੂੰ ਖੁਸ਼ੀ-ਖੁਸ਼ੀ ਇਹਦੇ ਰਿਵਿਊ ਦੇਣੇ ਚਾਹੀਦੇ ਹਨ। ਵਧੀਆ ਲੱਗਦੀ ਹੈ ਤਾਂ ਵੀ, ਨਹੀਂ ਵਧੀਆ ਲੱਗਦੀ ਤਾਂ ਵੀ ਲੱਗੀ। ਮੇਰੇ ਵੱਲੋਂ ਫਿਲਮ ਨੂੰ ਪੰਜ ਦੇ ਵਿੱਚੋਂ ਪੰਜ ਸਟਾਰ।
ਬਹੁਤ ਸੋਹਣੀ ਫਿਲਮ ਹੈ। ਬਾਕੀ gippy grewal ਮੇਰੇ ਵੀਰ ਨੂੰ, ਮੇਰਾ ਵੱਡਾ ਬਾਈ ਹੋਊਗਾ, ਤੇ ਉਹਨੂੰ ਛੋਟੀ ਜਿਹੀ ਇੱਕ ਉਹ ਹੈ, ਜਿਵੇਂ ਯਾਰ ਉਹਦੇ ਮੁੰਡੇ ਨੇ ਰੋਲ ਕੀਤਾ, ਛੋਟੇ ਨੇ, ਛਿੰਦੇ ਨੇ, ਮੈਂ ਕਹਿੰਦਾ ਜੇ ਵੱਡਾ ਵੀ ਕਰਦਾ, ਵੱਡੇ ਨੇ ਐਕਟਿੰਗ ਬਹੁਤ ਸੋਹਣੀ ਕੀਤੀ, ਪਰ ਜਿਹੜੇ ਬੋਲਣ ਦਾ ਅੰਦਾਜ਼ ਹੈ ਨਾ, ਉਹ ਯਾਰ ਛੋਟੇ ਦਾ ਬੜਾ ਜ਼ਬਰਦਸਤ ਲੱਗਿਆ ਬੰਦੇ ਦੀ। ਜਦੋਂ ਨਾ ਤੁਸੀਂ ਜਦੋਂ ਮੂਵੀ ਦੇਖੋਗੇ, ਨਿਮਰਤ ਖਹਿਰਾ ਤੇ ਜੰਗੀ ਜਹਾਨੀਆਂ ਦੀ ਫਾਈਟ ਹੁੰਦੀ ਹੈ, ਤਾਂ ਉਦੋਂ ਜਦੋਂ ਉਹ ਬੱਚਾ ਆਉਂਦਾ ਯਾਰ, ਕਮਾਲ ਦਾ ਰੋਲ ਕੀਤਾ ਉਹਨੇ, ਮੈਂ ਕਹਿੰਦਾ ਸਿਰੇ ਗੱਲਬਾਤ ਵੀ ਸਿੱਖਾਂ ਦੇ ਬੱਚੇ ਇਹੋ ਜਿਹੇ ਨੇ, ਇਹ ਦਿਖਾਇਆ ਗਿਆ ਹੈਗਾ ਵੀ ਉਹ ਲੜ ਡਰਦੇ ਡਰਦੇ ਡਰਨ ਵਾਲਾ ਤਾਂ ਉਹਨਾਂ 'ਚ ਕੀੜਾ ਹੈ ਨਹੀਂ। ਤੇ ਮੈਂ ਫੇਰ ਕਹਿਣਾ ਵੀ ਨਾ ਕਰੋ, ਫਿਲਮ ਨੂੰ ਚੱਲਣ ਦਿਓ, ਇਹਨਾਂ ਨੂੰ ਆਪਾਂ ਐਪਰੀਸ਼ੀਏਟ ਕਰੀਏ ਵੀ ਬਹੁਤ ਸੋਹਣਾ ਕੰਮ ਕਰ ਰਹੇ ਹੋ। ਮੇਰੇ ਵੱਲੋਂ ਸਾਰੇ ਜਿਹੜੀ ਅਕਾਲ ਦੀ ਟੀਮ ਹੈ, ਉਹਨਾਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਫਿਲਮ ਤੁਹਾਡੀ ਚੱਲੂਗੀ, ਜ਼ਰੂਰ ਚੱਲੂਗੀ, ਅੱਗੇ ਤੋਂ ਇਹੋ ਜਿਹੀਆਂ ਫਿਲਮਾਂ ਜ਼ਰੂਰ ਬਣਾਇਓ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਦੁਬਾਰਾ ਫੇਰ, ਮੇਰੀ ਨਿਹੰਗ ਜਥੇਬੰਦੀਆਂ ਜਿਹੜੀਆਂ ਇੱਕ ਦੋ ਜਥੇਬੰਦੀਆਂ ਮਿਲ ਕੇ ਫਿਲਮ ਨੂੰ ਉਹ ਕਰਨ ਦੀ ਫਿਰਦੀਆਂ ਨੇ, ਤੁਸੀਂ ਵੀਰ ਜੀ ਬਹਿ ਕੇ ਉਹਨਾਂ ਨੂੰ ਕਹਿ ਦਿਓ ਵੀ ਆਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਾਨੂੰ ਸਹੀ ਨਹੀਂ ਲੱਗੀਆਂ, ਤਾਂ ਫਿਲਮ ਨੂੰ ਚੱਲਣ ਦਿਓ ਮੇਰਾ ਵੀਰ, ਵੀ ਅੱਗੇ ਤੋਂ ਇਹੋ ਜਿਹਾ ਨਾ ਕਰੀਂ। ਇਹਦੇ ਵਿੱਚ ਸਿੱਖੀ ਦਿੱਤੀ ਗਈ ਹੈ, ਕੋਈ ਮਾੜੀ ਕੋਈ ਲੱਚਰ ਕੁਛ ਨਹੀਂ ਦਿਖਾਇਆ ਗਿਆ। ਬਹੁਤ ਸੋਹਣੀ ਮੂਵੀ ਹੈ ਤੇ ਗਿੱਪੀ, ਗੁਰਪ੍ਰੀਤ ਵਰਗੇ ਸਾਰੇ ਫਿਲਮ ਪਾਤਰ ਸਤਿਕਾਰਯੋਗ ਨੇ। ਤੇ ਬਾਕੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਮਿਹਰਾਂ ਰੱਖਿਓ ਸਾਰਿਆਂ ਤੇ, ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਮੇਰੇ ਭਰਾਵਾਂ ਦਾ।